ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਤਾਜ਼ਾ ਹੈਡਲਾਈਨਸ ਤੇ। ਟਰੰਪ ਦੇ ਸਨਸਨੀਖੇਜ਼ ਦਾਅਵੇ ਨੇ ਛੇੜੀ ਨਵੀਂ ਚਰਚਾ, ਯੂਐਸ ਦਾ 51ਵਾਂ ਸੂਬਾ ਬਣਨ ਬਾਰੇ ਸੋਚ ਰਿਹਾ ਹੈ ਕੈਨੇਡਾ, ਟਰੰਪ ਦਾ ਨਵਾਂ ਬਿਆਨ। ਗੋਲਡਨ ਡੋਮ ਬਾਰੇ ਟਰੰਪ ਦੀ ਟਿੱਪਣੀ ਤੋਂ ਬਾਅਦ ਬੋਲੇ ਲਿਬਰਲ ਮੈਂਬਰ, ਕਈਆਂ ਨੇ ਕਿਹਾ ਕਿ ਕੈਨੇਡਾ ਕਦੀ ਵੀ ਨਹੀਂ ਬਣੇਗਾ ਅਮਰੀਕਾ ਦਾ 51ਵਾਂ ਸੂਬਾ। ਕਈ ਦਿਨਾਂ ਤੋਂ ਭਾਰਤੀ ਵਿਦਿਆਰਥੀ ਸਾਹਿਲ ਕੁਮਾਰ ਕੈਨੇਡਾ ਦੇ ਵਿੱਚ ਲਾਪਤਾ, ਪੁਲਿਸ ਨੂੰ ਨਹੀਂ ਲੱਗ ਰਹੀ ਉੱਗ ਸੁੱਗ, ਹੈਮਿਲਟਨ ਪੁਲਿਸ ਨੇ ਟੋਰਾਂਟੋ ਦੇ ਵਿੱਚ ਕੇਸ ਕੀਤਾ ਟ੍ਰਾਂਸਫਰ। ਬ੍ਰਿਟਿਸ਼ ਕੋਲੰਬੀਆ ਅਸੈਂਬਲੀ ਦੇ ਵਿੱਚ ਪਹੁੰਚੇ ਤਿੰਨ ਪੰਜਾਬੀ ਗਾਇਕ, ਮੁੜ ਤੋਂ ਚਰਚਾ ਦਾ ਵਿਸ਼ਾ ਬਣੇ ਜੈਜ਼ੀ ਬੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਬੀਤੇ ਦਿਨ ਕਿੰਗ ਚਾਰਲਸ 3 ਦੇ ਵੱਲੋਂ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਥਰੋਨ ਸਪੀਚ ਦਿੱਤੀ ਗਈ। ਇਸ ਥਰੋਨ ਸਪੀਚ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕੈਨੇਡਾ ਇੱਕ ਸੁਤੰਤਰ, ਆਜ਼ਾਦ ਤੇ ਮਜ਼ਬੂਤ ਦੇਸ਼ ਹੈ। ਮੰਨਿਆ ਜਾ ਰਿਹਾ ਸੀ ਕਿ ਕਿੰਗ ਚਾਰਲਸ ਦੀ ਇਸ ਸਪੀਚ ਦੇ ਵਿੱਚ ਕੈਨੇਡੀਅਨ ਪ੍ਰਭੂ ਸੱਤਾ ਤੇ ਅਖੰਡਤਾ ਬਾਰੇ ਜੋ ਗੱਲ ਕਹੀ ਗਈ ਹੈ, ਉਹ ਡੋਨਾਲਡ ਟਰੰਪ ਦੇ ਵਾਸਤੇ ਕਰਾਰਾ ਤੇ ਢੁਕਵਾਂ ਜਵਾਬ ਹੈ, ਕਿਉਂਕਿ ਡੋਨਾਲਡ ਟਰੰਪ ਅਕਸਰ ਸਮੇਂ-ਸਮੇਂ ਉੱਤੇ ਕੈਨੇਡਾ ਨੂੰ ਅਮਰੀਕਾ ਦੇ ਵਿੱਚ ਸ਼ਾਮਿਲ ਕਰਨ ਦੀਆਂ ਗੱਲਾਂ ਕਹਿ ਚੁੱਕੇ ਨੇ, ਪਰ ਡੋਨਾਲਡ ਟਰੰਪ ਟਲੇ ਨਹੀਂ। ਡੋਨਾਲਡ ਟਰੰਪ ਨੇ ਕਿੰਗ ਚਾਰਲਸ ਦੇ ਇਸ ਸਪੀਚ ਤੋਂ ਕੁਝ ਹੀ ਸਮੇਂ ਬਾਅਦ ਇੱਕ ਨਵਾਂ ਬਿਆਨ ਦੇ ਦਿੱਤਾ ਹੈ। ਉਹਨਾਂ ਦੇ ਸਨਸਨੀਖੇਜ਼ ਦਾਅਵੇ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਦਰਅਸਲ ਨਵੇਂ ਬਿਆਨ ਦੇ ਵਿੱਚ ਡੋਨਾਲਡ ਟਰੰਪ ਨੇ ਆਖਿਆ ਕਿ ਯੂਐਸ ਦਾ 51ਵਾਂ ਸੂਬਾ ਬਣਨ ਬਾਰੇ ਸੋਚ ਰਿਹਾ ਹੈ ਕੈਨੇਡਾ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਗੋਲਡਨ ਡੋਮ ਮਿਸਾਈਲ ਰੱਖਿਆ ਪ੍ਰਣਾਲੀ ਦੇ ਬਹਾਨੇ ਇੱਕ ਵਾਰ ਫਿਰ ਕੈਨੇਡਾ ਤੇ ਨਿਸ਼ਾਨਾ ਸਾਧ ਦਿੱਤਾ ਹੈ। ਉਹਨਾਂ ਨੇ ਇੱਕ ਵਾਰ ਫਿਰ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਰਾਜ ਬਣਾਉਣ ਦੇ ਇਰਾਦੇ ਨੂੰ ਦੁਹਰਾਇਆ ਹੈ। ਟਰੰਪ ਨੇ ਕਿਹਾ ਹੈ ਕਿ ਕੈਨੇਡਾ ਉਹਨਾਂ ਦੇ ਪ੍ਰਸਤਾਵਿਤ ਗੋਲਡਨ ਡੋਮ ਮਿਸਾਈਲ ਰੱਖਿਆ ਪ੍ਰਣਾਲੀ 'ਚ ਮੁਫਤ 'ਚ ਸ਼ਾਮਿਲ ਹੋ ਸਕਦਾ ਹੈ। ਇਸ ਲਈ ਇਸ ਨੂੰ ਸਿਰਫ ਅਮਰੀਕਾ ਦਾ ਹਿੱਸਾ ਬਣਨਾ ਪਵੇਗਾ। ਜੇਕਰ ਇਹ ਅਜਿਹਾ ਨਹੀਂ ਕਰਦਾ ਤਾਂ ਕੈਨੇਡਾ ਨੂੰ ਇਸ ਦਾ ਹਿੱਸਾ ਬਣਨ ਲਈ 61 ਬਿਲੀਅਨ ਡਾਲਰ ਖਰਚ ਕਰਨੇ ਪੈਣਗੇ। ਟਰੰਪ ਨੇ ਅਮਰੀਕਾ ਦੇ ਉੱਤਰੀ ਗੁਆਂਢੀ ਨੂੰ 51ਵਾਂ ਰਾਜ ਬਣਨ ਲਈ ਵਾਰ-ਵਾਰ ਪ੍ਰਸਤਾਵ ਦਿੱਤਾ ਹੈ। ਕੈਨੇਡਾ ਨੇ ਵੀ ਮਿਜ਼ਾਈਲ ਪ੍ਰਣਾਲੀ 'ਚ ਸ਼ਾਮਿਲ ਹੋਣ 'ਚ ਦਿਲਚਸਪੀ ਵਿਖਾਈ ਹੈ। ਗੋਲਡਨ ਡੋਮ ਦਾ ਐਲਾਨ ਟਰੰਪ ਦੁਆਰਾ ਪਿਛਲੇ ਹਫ਼ਤੇ ਹੀ ਕੀਤਾ ਗਿਆ ਸੀ। ਇਸ ਦੌਰਾਨ ਟਰੰਪ ਨੇ ਕਈ ਹਥਿਆਰਾਂ ਦਾ ਵੀ ਜ਼ਿਕਰ ਕੀਤਾ ਹੈ ਜੋ ਲੋਕਾਂ ਤੇ ਦੇਸ਼ ਨੂੰ ਦੁਸ਼ਮਣ ਹਥਿਆਰਾਂ ਤੋਂ ਬਚਾ ਸਕਦੇ ਨੇ। ਟਰੰਪ ਨੇ ਆਪਣੇ ਟਰੁੱਥ ਸੋਸ਼ਲ ਨੈਟਵਰਕ ਤੇ ਪੋਸਟ ਕੀਤਾ ਹੈ ਕਿ ਮੈਂ ਕੈਨੇਡਾ ਨੂੰ ਕਿਹਾ ਸੀ ਕਿ ਜੋ ਵੀ ਸਾਡੇ ਸ਼ਾਨਦਾਰ ਗੋਲਡਨ ਡੋਮ ਪ੍ਰਣਾਲੀ ਦਾ ਹਿੱਸਾ ਬਣਨਾ ਚਾਹੁੰਦਾ ਹੈ, ਉਸ ਨੂੰ ਸਾਡੀ ਗੱਲ ਸੁਣਨੀ ਪਵੇਗੀ। ਜੇਕਰ ਉਹ ਇੱਕ ਵੱਖਰਾ ਰਾਸ਼ਟਰ ਬਣਿਆ ਰਹਿੰਦਾ ਹੈ ਤਾਂ ਉਸ ਨੂੰ 61 ਬਿਲੀਅਨ ਡਾਲਰ ਖਰਚ ਕਰਨੇ ਪੈਣਗੇ। ਜੇਕਰ ਉਹ ਸਾਡਾ ਪਿਆਰਾ 51ਵਾਂ ਰਾਜ ਬਣ ਜਾਂਦਾ ਹੈ ਤਾਂ ਇਸ ਦੀ ਕੀਮਤ ਉਹਨਾਂ ਨੂੰ $0 ਦੇਣੀ ਪਵੇਗੀ। ਉਹ ਇਸ ਪੇਸ਼ਕਸ਼ ਤੇ ਵਿਚਾਰ ਕਰ ਰਹੇ ਨੇ। ਟਰੰਪ ਦੀ ਇਸ ਯੋਜਨਾ ਦੀ ਅਨੁਮਾਨਿਤ ਲਾਗਤ ਲਗਭਗ 175 ਬਿਲੀਅਨ ਡਾਲਰ ਹੈ। ਟਰੰਪ ਨੇ ਇਹ ਵੀ ਕਿਹਾ ਸੀ ਕਿ ਕੈਨੇਡਾ ਮਿਜ਼ਾਈਲ ਪ੍ਰਣਾਲੀ 'ਚ ਸ਼ਾਮਿਲ ਹੋਣ 'ਚ ਦਿਲਚਸਪੀ ਰੱਖਦਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀ ਪੁਸ਼ਟੀ ਕੀਤੀ ਸੀ ਕਿ ਉਹਨਾਂ ਦੇ ਦੇਸ਼ ਨੇ ਇਸ ਮੁੱਦੇ ਤੇ ਉੱਚ ਪੱਧਰੀ ਗੱਲਬਾਤ ਕੀਤੀ ਹੈ। ਕਾਰਨੀ ਨੇ ਇੱਕ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਕਿ ਕੈਨੇਡੀਅਨ ਲੋਕਾਂ ਲਈ ਸੁਰੱਖਿਆ ਉਪਾਅ ਕਰਨਾ ਵਧੀਆ ਏ। ਕਾਰਨੀ ਨੇ ਇਸ ਮਹੀਨੇ ਦੇ ਸ਼ੁਰੂ 'ਚ ਵਾਈਟ ਹਾਊਸ ਦਾ ਦੌਰਾ ਕਰਨ ਵੇਲੇ ਕੈਨੇਡਾ ਨੂੰ ਅਮਰੀਕਾ ਦਾ ਹਿੱਸਾ ਬਣਾਉਣ ਦੇ ਟਰੰਪ ਦੇ ਸੱਦੇ ਨੂੰ ਨਿਮਰਤਾ ਨਾਲ ਪਰ ਦ੍ਰਿੜਤਾ ਦੇ ਨਾਲ ਰੱਦ ਕਰ ਦਿੱਤਾ ਸੀ। ਉਹਨਾਂ ਕਿਹਾ ਸੀ ਕਿ ਉਹਨਾਂ ਦਾ ਦੇਸ਼ ਕਦੇ ਵੀ ਵਿਕਰੀ ਲਈ ਨਹੀਂ ਹੈ। ਦੂਜੇ ਪਾਸੇ ਕਿੰਗ ਚਾਰਲਸ ਕੈਨੇਡਾ ਦੇ ਵਿੱਚ ਥਰੋਨ ਸਪੀਚ ਦੇਣ ਵਾਸਤੇ ਪਹੁੰਚੇ ਹੋਏ ਸਨ। ਆਪਣੀ ਥਰੋਨ ਸਪੀਚ ਦੇ ਵਿੱਚ ਵੀ ਉਹਨਾਂ ਨੇ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਬੋਲਦਿਆਂ ਹੋਇਆਂ ਕਿਹਾ ਸੀ ਕਿ ਕੈਨੇਡਾ ਇੱਕ ਸੁਤੰਤਰ ਦੇਸ਼ ਹੈ। ਥਰੋਨ ਸਪੀਚ ਦੇ ਵਿੱਚ ਕਿੰਗ ਚਾਰਲਸ ਦੇ ਵੱਲੋਂ ਕੈਨੇਡਾ ਨੂੰ ਮਜ਼ਬੂਤ ਤੇ ਆਜ਼ਾਦ ਦੇਸ਼ ਕਿਹਾ ਗਿਆ ਸੀ। ਉਹਨਾਂ ਨੇ ਕੈਨੇਡੀਅਨ ਰਾਸ਼ਟਰਗਾਨ ਦੇ ਵਿੱਚ "The True North, Strong and Free" ਦੀ ਪੰਕਤੀ ਨੂੰ ਦੁਹਰਾਇਆ ਸੀ, ਜਿਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਸੀ ਕਿ ਕਿੰਗ ਚਾਰਲਸ 3 ਦੇ ਵੱਲੋਂ ਰਾਸ਼ਟਰਪਤੀ ਡੋਨਾਲਡ ਟਰੰਪ ਨੂੰ ਕਰਾਰਾ ਜਵਾਬ ਦਿੰਦਿਆਂ ਹੋਇਆਂ ਕੈਨੇਡਾ ਦੀ ਪ੍ਰਭੂਸੱਤਾ, ਅਖੰਡਤਾ, ਸੁਤੰਤਰਤਾ ਨੂੰ ਬਹਾਲ ਕਰੇ ਰੱਖਣ ਦਾ ਇੱਕ ਸੰਕੇਤ ਦਿੱਤਾ ਗਿਆ ਹੈ। ਕਿੰਗ ਚਾਰਲਸ ਦੇ ਇਸ ਬਿਆਨ ਤੋਂ ਅਤੇ ਥਰੋਨ ਸਪੀਚ ਤੋਂ ਤੁਰੰਤ ਬਾਅਦ ਹੀ ਡੋਨਾਲਡ ਟਰੰਪ ਨੇ ਮੁੜ ਤੋਂ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦੀ ਗੱਲ ਕਹਿ ਦਿੱਤੀ। ਤੇ ਉਧਰ ਡੋਨਾਲਡ ਟਰੰਪ ਦੇ ਗੋਲਡਨ ਡੋਮ ਸੁਰੱਖਿਆ ਪ੍ਰਣਾਲੀ ਨੂੰ ਲੈ ਕੇ ਕੀਤੀ ਗਈ ਟਿੱਪਣੀ ਦੇ ਉੱਤੇ ਲਿਬਰਲ ਸੰਸਦ ਮੈਂਬਰਾਂ ਦੇ ਵੱਲੋਂ ਵੀ ਆਪਣੀ ਟਿੱਪਣੀ ਕੀਤੀ ਗਈ ਹੈ। ਲਿਬਰਲ ਸੰਸਦ ਮੈਂਬਰ ਗੋਲਡਨ ਡੋਮ ਸਰਕਾਰੀ ਤਰਜੀਹਾਂ ਤੇ ਟਿੱਪਣੀ ਕਰਦੇ ਨੇ। ਉਹਨਾਂ ਦੀ ਪਾਰਟੀ ਪਾਰਲੀਮੈਂਟ ਹਿੱਲ ਤੇ ਆਪਣੀ ਹਫ਼ਤਾਵਾਰੀ ਕਾਕਸ ਮੀਟਿੰਗ ਕਰ ਰਹੀ ਸੀ। ਮੰਤਰੀਆਂ ਤੇ ਲਿਬਰਲ ਸੰਸਦ ਮੈਂਬਰਾਂ ਨੂੰ ਕਈ ਵਿਸ਼ਿਆਂ ਤੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ 51ਵੇਂ ਰਾਜ ਭਾਸ਼ਣ, ਅਮਰੀਕੀ ਗੋਲਡਨ ਡੋਮ ਮਿਜ਼ਾਈਲ ਰੱਖਿਆ ਪ੍ਰੋਜੈਕਟ ਵਿੱਚ ਕੈਨੇਡਾ ਦੇ ਸੰਭਾਵੀ ਭਾਗੀਦਾਰੀ ਤੇ ਹਾਲ ਹੀ ਦੇ ਵਿੱਚ ਸੰਘੀ ਚੋਣਾਂ 'ਚ ਆਪਣੀ ਘੱਟ ਗਿਣਤੀ ਸਰਕਾਰ ਦੀ ਜਿੱਤ ਤੋਂ ਬਾਅਦ ਉਹਨਾਂ ਦੀਆਂ ਸਰਕਾਰ ਦੀਆਂ ਤਰਜੀਹਾਂ ਬਾਰੇ ਸਵਾਲ ਪੁੱਛੇ ਗਏ, ਜਿਸ ਤੋਂ ਬਾਅਦ ਕੁਝ ਕੈਬਨਿਟ ਮੰਤਰੀਆਂ ਨੇ ਆਪਣੇ ਵਿਚਾਰ ਪੇਸ਼ ਕਰਦਿਆਂ ਹੋਇਆਂ ਕਿਹਾ ਕਿ ਕੈਨੇਡਾ ਮਜ਼ਬੂਤ ਦੇਸ਼ ਹੈ, ਅਸੀਂ ਗੋਲਡਨ ਡੋਮ ਪ੍ਰਣਾਲੀ ਅਪਣਾਉਣਾ ਚਾਹੁੰਦੇ ਹਾਂ, ਪਰ ਕਦੇ ਵੀ ਅਮਰੀਕਾ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ।
Well, look, I take my lead from the people that I speak to in my community and across the country, and it's very clear that people want us to stand up for Canada's sovereignty. Obviously, we want to partner with the United States where possible, but we do have to stand up for Canada's interest economically and from a sovereignty point of view. So from my perspective, we want to focus on the work to defend Canada's economy. That may mean engaging with the United States, but there's an awful lot that we can do here at home, and there's an awful lot that we can do with engaging partners around the world as well. Look, right now the focus for me is to make good on the measures that we have campaigned on to strengthen the Canadian bail system. When we have violent repeat offenders, we want to make sure that we do everything we can within our power to ensure that we keep community safe. Sometimes that's going to include changes to the federal laws around bail within the criminal code. It's going to require frontline investments as well to strengthen, whether it's at the border with CBSA or RCMP officers. But there's also a role for provinces and territories to play. I've had a number of conversations with my counterparts at the provincial level to discuss the role that the federal government can play, but also the investments that provincial governments are going to need to make to ensure that the administration of justice actually has the system in place that will prosecute people in a timely way, that will have the capacity to hold people who should not be given bail. There's an awful lot of work to do, but we're willing to do everything that we can within our own purview to ensure we keep communities safe.
I learned a long time ago When it comes to managing relationships with other countries, you can only control what you can control. And what we can control here now is decisions around strengthening our sovereignty and our security. We can also control our expenditures. We can control our responsibility to participate directly in NORAD. We've launched a NORAD modernization initiative. We just had an over the Arctic announcement by the Prime Minister for $6 billion. Look, we're going to continue to do what's right for Canadians. And that includes making sure that we are secure, that we are sovereign. And we're going to continue to manage our relationship with not just the United States, but as we heard the Prime Minister say yesterday, with the European Union, because there's a very, very interesting economic opportunity for Canada as well as Europe rearms.
ਤੇ ਉਧਰ ਭਾਰਤ ਦੇ ਹਰਿਆਣਾ ਦੇ ਨਾਲ ਸੰਬੰਧਿਤ 23 ਸਾਲਾ ਨੌਜਵਾਨ ਵਿਦਿਆਰਥੀ ਸਾਹਿਲ ਕੁਮਾਰ ਕੈਨੇਡਾ ਦੇ ਵਿੱਚ ਕਈ ਦਿਨਾਂ ਤੋਂ ਲਾਪਤਾ ਹੋ ਗਿਆ ਹੈ। ਹਾਲ ਹੀ ਦੇ ਵਿੱਚ ਹੰਬਰ ਕਾਲਜ ਦੇ ਵਿੱਚ ਪੜ੍ਹਨ ਵਾਸਤੇ ਕੈਨੇਡਾ ਆਇਆ ਸੀ। ਹੈਮਿਲਟਨ ਪੁਲਿਸ ਨੇ ਦੱਸਿਆ ਹੈ ਕਿ ਸਾਹਿਲ ਨੂੰ ਆਖਰੀ ਵਾਰ 16 ਮਈ ਨੂੰ ਟੋਰਾਂਟੋ ਦੇ ਵਿੱਚ ਵੇਖਿਆ ਗਿਆ ਸੀ। ਉਹਨੇ ਆਪਣੇ ਘਰੇ ਫੋਨ ਕੀਤਾ ਤੇ ਉਹਨੇ ਆਪਣੀ ਮਾਂ ਦੇ ਨਾਲ ਕੁਝ ਸਮਾਂ ਗੱਲਾਂ ਕੀਤੀਆਂ। ਪੁਲਿਸ ਦਾ ਕਹਿਣਾ ਹੈ ਕਿ ਹੁਣ ਸਾਹਿਲ ਦਾ ਫੋਨ ਵੀ ਬੰਦ ਆ ਰਿਹਾ। ਉਸ ਦਾ ਪਾਸਪੋਰਟ ਤੇ ਲੈਪਟਾਪ ਉਸਦੇ ਹੈਮਿਲਟਨ ਸਥਿਤ ਘਰ ਦੇ ਵਿੱਚ ਪਿਆ ਹੈ। ਲਗਭਗ 2 ਹਫ਼ਤੇ ਪਹਿਲਾਂ ਹੈਮਿਲਟਨ ਦੇ ਗੋ ਰੇਲਵੇ ਸਟੇਸ਼ਨ ਤੋਂ ਨਿਕਲਣ ਤੋਂ ਬਾਅਦ ਸਾਹਿਲ ਕੁਮਾਰ ਨੇ ਟੋਰਾਂਟੋ ਜਾਂਦੇ ਸਮੇਂ ਆਪਣੇ ਮਾਪਿਆਂ ਨੂੰ ਫੋਨ ਕੀਤਾ। ਉਸਨੇ ਆਪਣੀ ਮੰਮੀ ਨੂੰ ਦੱਸਿਆ ਕਿ ਉਹ ਠੀਕ ਹੈ, ਪਰ ਮਾਂ ਦੇ ਹੱਥਾਂ ਦਾ ਖਾਣਾ ਮਿਸ ਕਰਦਾ ਹੈ ਤੇ ਜਲਦੀ ਦੁਬਾਰਾ ਫੋਨ ਕਰੇਗਾ। ਇਹ ਆਖਰੀ ਵਾਰ ਸੀ ਜਦੋਂ ਉਹਨੇ ਆਪਣੀ ਮਾਂ ਦੇ ਨਾਲ ਗੱਲ ਕੀਤੀ। ਉੱਤਰੀ ਭਾਰਤ ਦੇ ਹਰਿਆਣਾ ਰਾਜ ਦਾ ਰਹਿਣ ਵਾਲਾ 22 ਸਾਲਾ ਅੰਤਰਰਾਸ਼ਟਰੀ ਵਿਦਿਆਰਥੀ 3 ਹਫ਼ਤੇ ਹੀ ਹੋਏ ਸੀ ਜਦੋਂ ਕੈਨੇਡਾ ਤੋਂ ਗਾਇਬ ਹੋ ਗਿਆ। 16 ਮਈ ਨੂੰ ਉਸਨੇ ਹੈਮਿਲਟਨ ਸ਼ਹਿਰ ਛੱਡਿਆ ਅਤੇ ਹੋਰ ਭਾਰਤੀ ਵਿਦਿਆਰਥੀਆਂ ਦੇ ਨਾਲ ਇੱਕ ਘਰ ਸਾਂਝਾ ਕੀਤਾ ਤੇ ਯੋਂਗ ਤੇ ਬਲੂਰ ਗਲੀਆਂ ਦੇ ਨੇੜੇ ਇੱਕ ਹੰਬਰ ਕਾਲਜ ਦੀ ਇਮਾਰਤ 'ਚ ਕਲਾਸ 'ਚ ਜਾਣ ਲਈ ਆਪਣਾ ਸਫ਼ਰ ਸ਼ੁਰੂ ਕੀਤਾ। ਨਿਗਰਾਨੀ ਫੁਟੇਜ ਨੇ ਬਾਅਦ ਦੇ ਵਿੱਚ ਉਸ ਨੂੰ ਦੁਪਹਿਰ 1 ਵਜੇ ਤੋਂ ਬਾਅਦ ਯੋਂਗ ਅਤੇ ਡੰਡਾਸ ਦੇ ਨੇੜੇ ਵੇਖਿਆ। ਇੱਕ ਬੈਗ ਪੈਕ ਲੈ ਕੇ ਸਾਹਿਲ ਕੁਮਾਰ ਘੁੰਮ ਰਿਹਾ ਸੀ। ਇੱਕ ਚਿੱਟੀ ਕਾਲਰ ਵਾਲੀ ਕਮੀਜ਼ ਤੇ ਇੱਕ ਕਾਲੀ ਜੈਕਟ ਵੀ ਉਸਨੇ ਪਾਈ ਹੋਈ ਸੀ। ਇਸ ਤੋਂ ਬਾਅਦ ਉਹ ਗਾਇਬ ਹੋ ਗਿਆ। ਕੁਮਾਰ ਦੇ ਪਰਿਵਾਰ ਨੇ ਕਿਹਾ ਹੈ ਕਿ ਉਹ ਕੈਨੇਡਾ 'ਚ ਆਪਣੇ ਭਵਿੱਖ ਬਾਰੇ ਉਤਸ਼ਾਹਿਤ ਸੀ ਤੇ ਅਪ੍ਰੈਲ ਦੇ ਆਖਿਰ 'ਚ ਆਉਣ ਤੋਂ ਬਾਅਦ ਹਫ਼ਤਾਵਾਰੀ ਸੰਪਰਕ ਦੇ ਵਿੱਚ ਸੀ। ਉਸਦੇ ਤੇ ਉਸਦੇ ਮਾਪਿਆਂ ਵਿਚਾਲੇ ਆਖਰੀ WhatsApp ਕਾਲ ਟੋਰਾਂਟੋ ਦੇ ਯੂਨੀਅਨ ਸਟੇਸ਼ਨ ਤੋਂ ਬਾਹਰ ਨਿਕਲਣ ਤੋਂ ਕੁਝ ਮਿੰਟ ਪਹਿਲਾਂ ਹੋਈ ਸੀ। ਸਾਹਿਲ ਕੁਮਾਰ ਦੇ ਚਚੇਰੇ ਭਰਾ ਅਮਿਤ ਸਿੰਘ ਨੂੰ ਬਹੁਤ ਮਾੜਾ ਫੀਲ ਹੋ ਰਿਹਾ ਹੈ। ਅਮਿਤ ਸਿੰਘ ਹਰਿਆਣਾ ਦੇ ਨੰਦਗਾਂਵ ਦੇ ਉਸੇ ਹੀ ਪਿੰਡ ਦੇ ਵਿੱਚ ਰਹਿੰਦਾ ਸੀ ਜਿੱਥੇ ਸਾਹਿਲ ਕੁਮਾਰ ਵੀ ਰਹਿੰਦਾ ਸੀ। ਪਰ ਉਸਦਾ ਚਚੇਰਾ ਭਰਾ ਅਮਿਤ ਸਿੰਘ ਕੈਨੇਡਾ ਦੇ ਵਿੱਚ ਆਇਆ ਤੇ ਬਾਅਦ ਵਿੱਚ ਉਸਨੇ ਸਾਹਿਲ ਕੁਮਾਰ ਨੂੰ ਵੀ ਬੁਲਾ ਲਿਆ। ਅਮਿਤ ਸਿੰਘ ਦਾ ਕਹਿਣਾ ਸੀ ਕਿ ਉਸਨੇ ਚਿੰਤਾ ਨਾ ਕਰਨ ਲਈ ਆਖਿਆ ਸੀ। ਉਸਨੇ ਆਖਿਆ ਸੀ ਕਿ ਉਹ ਚੰਗੀ ਤਰ੍ਹਾਂ ਸੈਟਲ ਹੋ ਰਿਹਾ ਹੈ ਅਤੇ ਜਲਦੀ ਹੀ ਕੰਮ ਕਰਨਾ ਸ਼ੁਰੂ ਕਰੇਗਾ। ਉਹ ਕਾਲ ਸਵੇਰੇ 11:45 ਵਜੇ ਖਤਮ ਹੋਈ ਤੇ ਪੁਲਿਸ ਮੁਤਾਬਿਕ ਉਸ ਦਾ ਫੋਨ 1:30 ਵਜੇ ਬੰਦ ਹੋ ਗਿਆ।
4 ਦਿਨ ਬਾਅਦ ਹੈਮਿਲਟਨ ਪੁਲਿਸ ਨੇ ਕੁਮਾਰ ਲਈ ਲਾਪਤਾ ਵਿਅਕਤੀਆਂ ਦੀ ਚੇਤਾਵਨੀ ਜਾਰੀ ਕੀਤੀ। ਇਸ 'ਚ ਕਿਹਾ ਗਿਆ ਹੈ ਕਿ ਉਹ ਇਸ ਖੇਤਰ ਤੋਂ ਅਣਜਾਣ ਸੀ, ਆਪਣਾ ਪਾਸਪੋਰਟ ਤੇ ਲੈਪਟਾਪ ਘਰ ਛੱਡ ਗਿਆ ਸੀ ਤੇ ਹੋ ਸਕਦਾ ਹੈ ਕਿ ਆਨਲਾਈਨ ਗਤੀਵਿਧੀ ਦੇ ਆਧਾਰ ਤੇ ਟੋਰਾਂਟੋ ਦੇ ਵਾਟਰਫਰੰਟ ਤੇ ਜਾਣ ਵਿੱਚ ਦਿਲਚਸਪੀ ਰੱਖਦਾ ਹੋਵੇ। ਜਾਂਚ ਹੁਣ ਟੋਰਾਂਟੋ ਪੁਲਿਸ ਦੀ ਅਗਵਾਈ ਹੇਠ ਕੀਤੀ ਜਾ ਰਹੀ ਹੈ। 26 ਮਈ ਨੂੰ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤਾ, ਜਿਸ 'ਚ ਉਹਨਾਂ ਮੰਨਿਆ ਕਿ ਕੁਮਾਰ 16 ਮਈ ਨੂੰ ਦੁਪਹਿਰ 1 ਵਜੇ ਦੇ ਕਰੀਬ ਯੋਂਗ ਅਤੇ ਡੰਡਾਸ ਦੇ ਨੇੜੇ ਦਿਖਾਈ ਦਿੱਤਾ ਹੈ, ਜਿਸ ਨੂੰ ਇੱਕ ਸੁਰੱਖਿਆ ਕੈਮਰੇ ਦੇ ਵਿੱਚ ਕੈਦ ਕੀਤਾ ਗਿਆ ਹੈ। ਕੁਮਾਰ ਦੇ ਪਰਿਵਾਰ ਨੂੰ ਚਿੰਤਾ ਹੈ ਕਿ ਕੁਮਾਰ ਦੀ ਭਾਲ ਦੇ ਸਭ ਤੋਂ ਮਹੱਤਵਪੂਰਨ ਘੰਟੇ ਉਸ ਦੇ ਲਾਪਤਾ ਹੋਣ ਤੋਂ ਬਾਅਦ ਦੇ ਸ਼ੁਰੂਆਤੀ ਦਿਨਾਂ 'ਚ ਹੀ ਕਿਤੇ ਨਾ ਕਿਤੇ ਵੇਸਟ ਹੋ ਗਏ ਨੇ। ਉਧਰ ਕੁਮਾਰ ਦੇ ਭਰਾ ਸਿੰਘ ਨੇ ਕਿਹਾ ਹੈ ਕਿ 22 ਮਈ ਨੂੰ ਪਤਾ ਲੱਗਾ ਕਿ ਕੇਸ ਟੋਰਾਂਟੋ ਪੁਲਿਸ ਨੂੰ ਟ੍ਰਾਂਸਫਰ ਕਰ ਦਿੱਤਾ ਗਿਆ ਹੈ। ਉਸ ਦੇ ਲਾਪਤਾ ਹੋਣ ਤੋਂ 6 ਦਿਨ ਬਾਅਦ ਦੀ ਗੱਲ ਹੈ ਤੇ ਆਖਰੀ ਵਾਰ ਟੋਰਾਂਟੋ ਦੇ ਵਿੱਚ ਉਸ ਨੂੰ ਵੇਖਿਆ ਗਿਆ ਸੀ। ਪਰਿਵਾਰ ਨੇ ਸਵਾਲ ਚੁੱਕੇ ਨੇ ਕਿ ਇੰਨਾ ਸਮਾਂ ਕੇਸ ਟ੍ਰਾਂਸਫਰ ਕਰਨ ਦੇ ਵਿੱਚ ਕਿਉਂ ਲੱਗ ਗਿਆ। ਪਰਿਵਾਰ ਇਸ ਗੱਲ ਤੋਂ ਹੈਰਾਨ ਹੈ ਕਿ ਪੁਲਿਸ ਨੇ ਹੋਰ ਸੀਸੀਟੀਵੀ ਕੈਮਰੇ ਕਿਉਂ ਨਹੀਂ ਲਗਾਏ। ਪਰਿਵਾਰ ਮੰਗ ਕਰ ਰਿਹਾ ਹੈ ਕਿ ਪੁਲਿਸ ਨੂੰ ਫੁਟੇਜ ਦੀ ਜਾਂਚ ਕਰਨੀ ਚਾਹੀਦੀ ਹੈ ਤੇ ਦੱਸਣਾ ਚਾਹੀਦਾ ਹੈ ਕਿ ਇਸ ਮਾਮਲੇ ਦੇ ਵਿੱਚ ਕੋਈ ਅਪਰਾਧਿਕ ਕੇਸ ਦਰਜ ਕੀਤਾ ਗਿਆ ਹੈ ਜਾਂ ਨਹੀਂ। ਪਰਿਵਾਰ ਬੇਹੱਦ ਬੇਵਸ ਮਹਿਸੂਸ ਕਰ ਰਿਹਾ ਹੈ। ਪਰਿਵਾਰ ਮੁਤਾਬਿਕ ਅਧਿਕਾਰੀਆਂ ਨੇ ਉਹਨਾਂ ਨੂੰ ਦੱਸਿਆ ਹੈ ਕਿ ਗੋਪਨੀਯਤਾ ਕਾਨੂੰਨ ਸ਼ੁਰੂਆਤੀ ਜਨਤਕ ਥਾਵਾਂ ਤੋਂ ਪਰੇ ਵਪਾਰਕ ਜਾਂ ਨਿੱਜੀ ਸੀਸੀਟੀਵੀ ਫੁਟੇਜ ਤੱਕ ਪਹੁੰਚ ਕਰਨਾ ਮੁਸ਼ਕਲ ਬਣਾ ਸਕਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਮਾਮਲੇ ਨੂੰ ਅਪਰਾਧਿਕ ਜਾਂਚ ਵਜੋਂ ਦੁਬਾਰਾ ਵਰਗੀਕ੍ਰਿਤ ਕਰਨ ਨਾਲ ਉਸ ਪਹੁੰਚ ਨੂੰ ਤੇਜ਼ ਕੀਤਾ ਜਾਵੇਗਾ। ਮੀਡੀਆ ਨੇ ਟੋਰਾਂਟੋ ਪੁਲਿਸ ਨੂੰ ਕੇਸ ਦੇ ਨਾਮ ਤੇ ਸੀਸੀਟੀਵੀ ਫੁਟੇਜ ਤੱਕ ਪਹੁੰਚ ਕੀਤੀ, ਪਰ ਪੁਲਿਸ ਨੇ ਕਿਹਾ ਕਿ ਜਾਂਚ ਜਾਰੀ ਹੈ ਅਤੇ ਇਸ ਬਾਰੇ ਵੇਰਵੇ ਜਾਰੀ ਕਰਨ ਨਾਲ ਜਾਂਚ ਨਾਲ ਛੇੜਛਾੜ ਕੀਤੀ ਜਾ ਸਕਦੀ ਹੈ, ਜੋ ਸ਼ਾਮਿਲ ਲੋਕਾਂ ਦੀ ਨਿੱਜਤਾ ਦੀ ਉਲੰਘਣਾ ਹੋ ਸਕਦੀ ਹੈ। ਉਧਰ ਮੀਡੀਆ ਰਿਲੇਸ਼ਨਜ਼ ਅਫਸਰ ਸਟੈਫਨੀ ਸ਼ੇਅਰ ਨੇ ਇੱਕ ਈਮੇਲ 'ਚ ਕਿਹਾ ਹੈ ਕਿ ਉਹ ਕੁਮਾਰ ਦੀ ਸੁਰੱਖਿਆ ਲਈ ਚਿੰਤਿਤ ਨੇ ਤੇ ਉਸ ਦਿਨ ਦੁਪਹਿਰ 1:30 ਵਜੇ ਦੇ ਕਰੀਬ ਯੋਂਗ ਸਟਰੀਟ ਅਤੇ ਡੰਡਾਸ ਸਟਰੀਟ ਵੈਸਟ ਦੇ ਖੇਤਰ 'ਚ ਮੌਜੂਦ ਕਿਸੇ ਵੀ ਵਿਅਕਤੀ ਨੂੰ ਵੀਡੀਓ ਤੋਂ ਫੁਟੇਜ ਦੀ ਸਮੀਖਿਆ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਅਧਿਕਾਰੀ ਸੁਰਾਗਾਂ ਅਤੇ ਨਵੀਂ ਜਾਣਕਾਰੀ ਦੀ ਉਡੀਕ ਕਰ ਰਹੇ ਨੇ। ਹੈਮਿਲਟਨ ਪੁਲਿਸ ਤੋਂ ਤਲਾਸ਼ੀ ਦੀ ਸਮਾਂ ਸੀਮਾ ਬਾਰੇ ਟਿੱਪਣੀ ਮੰਗੀ ਗਈ ਸੀ, ਜਿਸ 'ਚ ਇਹ ਵੀ ਸ਼ਾਮਿਲ ਹੈ ਕਿ ਇਸ ਨੂੰ ਟੋਰਾਂਟੋ ਕਦੋਂ ਤਬਦੀਲ ਕੀਤਾ ਗਿਆ। ਇਸ ਦਾ ਕੋਈ ਵੀ ਜਵਾਬ ਨਹੀਂ ਮਿਲਿਆ। ਵਾਟਰਲੂ ਐਮਪੀਪੀ ਕੈਥਰੀਨ ਫਾਈਫ, ਜਿਸ ਨੇ ਓਨਟਾਰੀਓ ਦੇ ਮਿਸਿੰਗ ਪਰਸਨਜ਼ ਐਕਟ ਨੂੰ ਬਣਾਉਣ 'ਚ ਮਦਦ ਕੀਤੀ ਸੀ, ਉਸਨੇ ਕਿਹਾ ਕਿ ਇਸ ਕਾਨੂੰਨ ਦਾ ਉਦੇਸ਼ ਪੁਲਿਸ ਨੂੰ ਜਾਂਚ ਕਰਨ ਲਈ ਹੋਰ ਸਾਧਨ ਦੇਣਾ ਹੈ, ਜਦੋਂ ਕੋਈ ਵਿਅਕਤੀ ਕੇਸ ਨਾਲ ਜੁੜੇ ਅਪਰਾਧ ਦੇ ਸਬੂਤ ਤੋਂ ਬਿਨਾਂ ਗਾਇਬ ਹੋ ਜਾਂਦਾ ਹੈ। ਉਧਰ ਹਰਿਆਣਾ ਦੇ ਵਿੱਚ ਬੈਠੇ ਕੁਮਾਰ ਦੇ ਮਾਤਾ-ਪਿਤਾ ਉਸ ਦੇ ਲਾਪਤਾ ਹੋਣ ਤੋਂ ਬਾਅਦ ਤਣਾਅ ਦੇ ਵਿੱਚ ਨੇ ਤੇ ਖਾਣਾ ਪੀਣਾ ਬੰਦ ਕਰ ਦਿੱਤਾ ਹੈ। ਉਸ ਦਾ ਛੋਟਾ ਭਰਾ, ਜਿਸ ਨੇ ਕੁਮਾਰ ਨੂੰ ਕੈਨੇਡਾ 'ਚ ਪੜ੍ਹਾਈ ਕਰਨ ਲਈ ਉਤਸ਼ਾਹਿਤ ਕੀਤਾ ਸੀ, ਆਪਣੇ ਆਪ ਨੂੰ ਦੋਸ਼ੀ ਮੰਨ ਰਿਹਾ ਹੈ। ਪਰਿਵਾਰ ਨੇ ਕਿਹਾ ਹੈ ਕਿ ਉਹ ਪਿੰਡ ਜਿੱਥੇ ਉਹ ਰਹਿੰਦੇ ਸੀ, ਖਬਰਾਂ ਦੀ ਅਣਹੋਂਦ 'ਚ ਸ਼ਾਂਤ ਹੋ ਗਿਆ ਹੈ। ਪਰਿਵਾਰ ਨੇ ਕੁਮਾਰ ਦੇ ਮਾਮਲੇ ਬਾਰੇ ਅਪਡੇਟਸ ਪ੍ਰਾਪਤ ਕਰਨ ਲਈ ਟੋਰਾਂਟੋ ਸਥਿਤ ਭਾਰਤੀ ਕੌਂਸੂਲੇਟ ਨੂੰ ਪਾਵਰ ਆਫ ਅਟਾਰਨੀ ਦਿੱਤੀ ਸੀ, ਪਰ ਰਸਮੀ ਪ੍ਰਵਾਨਗੀ ਤੋਂ ਕੁਝ ਦਿਨਾਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਕੌਂਸੂਲੇਟ ਨੇ ਕੁਮਾਰ ਦੇ ਪਿਤਾ ਨੂੰ ਸਿਰਫ ਜਾਣਕਾਰੀ ਮੰਗਣ ਲਈ ਫੋਨ ਕੀਤਾ ਸੀ, ਪਰ ਕੋਈ ਵੀ ਜਾਣਕਾਰੀ ਦੇਣ ਵਾਸਤੇ ਨਹੀਂ। ਕੁਮਾਰ ਦੇ ਪਰਿਵਾਰ ਦਾ ਕਹਿਣਾ ਹੈ ਕਿ ਕੌਂਸੂਲੇਟ ਨੂੰ ਜਾਣਕਾਰੀ ਹਾਸਲ ਕਰਨ ਦੇ ਵਿੱਚ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ।
ਪਰ ਕੰਸੂਲੇਟ ਖੁਦ ਪਰਿਵਾਰ ਨੂੰ ਫੋਨ ਕਰਕੇ ਪੁੱਛ ਰਿਹਾ ਹੈ ਕੋਈ ਅਪਡੇਟ ਮਿਲੀ ਜਾਂ ਨਹੀਂ। ਉਧਰ ਟੋਰਾਂਟੋ 'ਚ ਭਾਰਤ ਦੇ ਕੰਸੂਲੇਟ ਜਨਰਲ ਨੇ ਟਿੱਪਣੀ ਲਈ ਕੀਤੀ ਗਈ ਬੇਨਤੀ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਨਾ ਇਸ ਮਾਮਲੇ ਤੇ ਕੋਈ ਟਿੱਪਣੀ ਕੀਤੀ। ਨਿਰਾਸ਼ਾ ਮਿਲਣ ਦੇ ਬਾਵਜੂਦ ਵੀ ਕੁਮਾਰ ਦਾ ਪਰਿਵਾਰ ਭਾਰਤ ਦੇ ਵਿੱਚ ਬੈਠ ਕੇ ਇਹ ਉਮੀਦ ਕਰ ਰਿਹਾ ਹੈ ਕਿ ਉਹਨਾਂ ਦਾ ਬੇਟਾ ਜਲਦ ਤੋਂ ਜਲਦ ਮਿਲ ਜਾਵੇਗਾ ਜਾਂ ਉਸ ਦੀ ਕੋਈ ਉੱਗ ਸੁੱਗ ਲੱਗੇਗੀ। ਤੇ ਉਧਰ ਇੱਕ ਵਾਰ ਫੇਰ ਤੋਂ ਜੈਜ਼ੀ ਬੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਕਿਉਂਕਿ ਤਿੰਨ ਪੰਜਾਬੀ ਗਾਇਕ ਬ੍ਰਿਟਿਸ਼ ਕੋਲੰਬੀਆ ਅਸੈਂਬਲੀ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਲੰਚ ਵੀ ਕੀਤਾ। ਇਹਨਾਂ ਤਿੰਨ ਗਾਇਕਾਂ ਦੇ ਵਿੱਚ ਜੈਜ਼ੀ ਬੀ ਵੀ ਮੌਜੂਦ ਸਨ। ਆਗੂਆਂ ਦੇ ਨਾਲ ਦੁਪਹਿਰ ਦਾ ਖਾਣਾ ਖਾਧਾ ਗਿਆ, ਫੋਟੋ ਸੈਸ਼ਨ ਕਰਵਾਇਆ ਗਿਆ। ਕੁਝ ਵਿਧਾਇਕਾਂ ਨੇ ਉਹਨਾਂ ਨੂੰ ਖਾਲਿਸਤਾਨ ਸਮਰਥਕ ਕਹਿ ਕੇ ਵਿਰੋਧ ਵੀ ਕੀਤਾ। ਜਿਹਨੇ ਮੇਰਾ ਦਿਲ ਲੁੱਟਿਆ, ਨਾਗ ਤੇ ਜਵਾਨੀ ਵਰਗੇ ਗੀਤ ਦੇਣ ਵਾਲੇ ਪੰਜਾਬੀ ਗਾਇਕ ਜੈਜ਼ੀ ਬੀ ਇੱਕ ਵਾਰ ਫਿਰ ਵਿਵਾਦਾਂ 'ਚ ਘਿਰ ਗਏ ਨੇ। ਇਸ ਵਾਰ ਮਾਮਲਾ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਵਿਕਟੋਰੀਆ 'ਚ ਸਥਿਤ ਸੂਬਾਈ ਅਸੈਂਬਲੀ ਦਾ ਹੈ, ਜਿੱਥੇ ਜੈਜ਼ੀ ਬੀ ਨੇ ਦੋ ਹੋਰ ਪੰਜਾਬੀ ਗਾਇਕਾਂ ਚੰਨੀ ਨਟਨ ਅਤੇ ਇੰਦਰਪਾਲ ਮੋਗਾ ਨਾਲ ਦੌਰਾ ਕੀਤਾ ਸੀ। ਸੰਸਦੀ ਡਾਈਨਿੰਗ ਰੂਮ 'ਚ ਦੁਪਹਿਰ ਦਾ ਖਾਣਾ ਖਾਧਾ, ਵਿਧਾਇਕਾਂ ਦੇ ਨਾਲ ਫੋਟੋ ਸੈਸ਼ਨ ਕੀਤਾ। ਜਿਵੇਂ ਹੀ ਉਹਨਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਆਈਆਂ, ਵਿਵਾਦ ਸ਼ੁਰੂ ਹੋ ਗਿਆ। ਵਿਧਾਨ ਸਭਾ ਦੇ ਇੱਕ ਵਿਧਾਇਕ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕੀਤਾ ਹੈ ਤੇ ਲਿਖਿਆ, ਇਹ ਸਾਡੀ ਵਿਧਾਨ ਸਭਾ ਦਾ ਅਪਮਾਨ ਹੈ। ਇਸ ਦੌਰਾਨ ਇੱਕ ਹੋਰ ਵਿਧਾਇਕ ਨੇ ਪੋਸਟ ਪਾਈ ਕਿ ਅੱਜ ਵਿਧਾਨ ਸਭਾ 'ਚ ਕੁਝ ਪ੍ਰਮੁੱਖ ਖਾਲਿਸਤਾਨ ਪੱਖੀ ਸ਼ਖਸੀਅਤਾਂ ਦਾ ਸਵਾਗਤ ਕੀਤਾ ਗਿਆ ਹੈ। ਜ਼ਿਕਰ ਖਾਸ ਹੈ, ਜਸਵਿੰਦਰ ਸਿੰਘ ਬੈਂਸ ਉਰਫ ਜੈਜ਼ੀ ਬੀ ਪੰਜਾਬ ਦੇ ਨਵਾਂਸ਼ਹਿਰ ਇਲਾਕੇ ਦਾ ਰਹਿਣ ਵਾਲਾ ਹੈ ਤੇ ਹੁਣ ਕੈਨੇਡਾ 'ਚ ਰਹਿੰਦਾ ਹੈ। ਜੈਜ਼ੀ ਬੀ ਦੇ ਗਾਣੇ ਨੌਜਵਾਨਾਂ 'ਚ ਬਹੁਤ ਮਸ਼ਹੂਰ ਰਹੇ ਨੇ। ਉਹਨਾਂ ਨੇ ਅਕਸ਼ੇ ਕੁਮਾਰ ਦੀ ਫਿਲਮ ਕੇਸਰੀ ਤੇ ਸੈਫ ਅਲੀ ਖਾਨ ਦੀ ਜਵਾਨੀ ਜਾਨੇਮਨ ਵਰਗੀਆਂ ਫਿਲਮਾਂ 'ਚ ਵੀ ਗੀਤ ਗਾਏ ਨੇ। ਪੰਜਾਬੀ ਗਾਇਕ ਜੈਜ਼ੀ ਬੀ, ਚੰਨੀ ਨਟਨ ਅਤੇ ਇੰਦਰਪਾਲ ਮੋਗਾ ਨੇ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਵਿਕਟੋਰੀਆ 'ਚ ਸੂਬਾਈ ਵਿਧਾਨ ਸਭਾ ਦਾ ਦੌਰਾ ਕੀਤਾ। ਤਿੰਨਾਂ ਨੂੰ ਵਿਧਾਨ ਸਭਾ ਦੇ ਸੰਸਦੀ ਡਾਈਨਿੰਗ ਰੂਮ 'ਚ ਦੁਪਹਿਰ ਦੇ ਖਾਣੇ ਲਈ ਸੱਦਾ ਦਿੱਤਾ ਗਿਆ ਸੀ। ਇਸ ਸਮੇਂ ਦੌਰਾਨ ਉਹ ਪ੍ਰੀਮੀਅਰ ਡੇਵਿਡ ਐਬੀ ਅਤੇ ਵਿਧਾਨ ਸਭਾ ਦੇ ਹੋਰ ਵਿਧਾਇਕਾਂ ਨੂੰ ਮਿਲੇ ਤੇ ਨਾਲ ਫੋਟੋਆਂ ਵੀ ਖਿਚਵਾਈਆਂ। ਸਨਮਾਨਿਤ ਮਹਿਸੂਸ ਕਰ ਰਹੇ ਜੈਜ਼ੀ ਬੀ ਨੇ ਫੋਟੋ ਸਾਂਝੀ ਕੀਤੀ। ਤਿੰਨੇ ਗਾਇਕਾਂ ਨੂੰ ਸੂਬਾਈ ਵਿਧਾਨ ਸਭਾ ਦੀ ਫੇਰੀ ਦੌਰਾਨ ਸਨਮਾਨਿਤ ਵੀ ਕੀਤਾ ਗਿਆ। ਇਸ ਲਈ ਜੈਜ਼ੀ ਬੀ ਨੇ ਇੱਕ ਦਿਨ ਪਹਿਲਾਂ ਯਾਨੀ 28 ਮਈ 2025 ਨੂੰ ਆਪਣੀ ਇੰਸਟਾਗ੍ਰਾਮ ਆਈਡੀ ਤੇ ਇਸ ਦੀ ਫੋਟੋ ਸਾਂਝੀ ਕੀਤੀ ਸੀ, ਜਿਸ 'ਚ ਉਸਨੇ ਇਸ ਸਨਮਾਨ ਲਈ ਪ੍ਰੀਮੀਅਰ ਡੇਵਿਡ ਏਬੀ, ਹਾਊਸ ਦੇ ਸਪੀਕਰ ਰਾਜ ਚੌਹਾਨ ਅਤੇ ਸਪੈਂਸਰ ਚੰਦਰ ਹਰਬਰਟ ਦਾ ਵੀ ਧੰਨਵਾਦ ਕੀਤਾ ਸੀ। ਜੈਜ਼ੀ ਬੀ ਨੇ ਕਿਹਾ ਸੀ ਕਿ ਨਿੱਘੀ ਮਹਿਮਾਨ ਨਿਵਾਜ਼ੀ ਤੇ ਵਿਧਾਨ ਸਭਾ ਦੇ ਮੈਂਬਰਾਂ ਨਾਲ ਜੁੜਨ ਦੇ ਮੌਕੇ ਲਈ ਧੰਨਵਾਦ। ਮਾਨਯੋਗ ਸਪੀਕਰ ਜੀ ਦਾ ਇੱਕ ਵਾਰ ਫਿਰ ਵਿਸ਼ੇਸ਼ ਧੰਨਵਾਦ। ਰਾਜ ਚੌਹਾਨ ਦਾ ਸ਼ਾਨਦਾਰ ਦੁਪਹਿਰ ਦੇ ਖਾਣੇ ਦੀ ਮੇਜ਼ਬਾਨੀ ਕਰਨ ਲਈ ਧੰਨਵਾਦ। ਇਸ ਪ੍ਰੋਗਰਾਮ ਦੇ ਤਾਲਮੇਲ ਲਈ ਪ੍ਰੀਮੀਅਰ ਆਫਿਸ ਤੋਂ ਸ਼ਰੂਤੀ ਪ੍ਰਕਾਸ਼ ਅਤੇ 5X ਤੋਂ ਹਾਰਪੋ ਮੰਡਾਰ ਦਾ ਵੀ ਧੰਨਵਾਦ। ਸਟੀਵ ਕੁਨਰ ਨੇ ਵੀ ਤਿੰਨਾਂ ਦੀ ਵਿਧਾਨ ਸਭਾ ਦੀ ਫੇਰੀ ਲਈ ਪ੍ਰਸ਼ੰਸਾ ਕੀਤੀ। ਰਿਚਮੰਡ ਕੁਈਨਸਬਰੋ ਹਲਕੇ ਦੇ ਵਿਧਾਇਕ ਸਟੀਵਨ ਕੂਨਰ ਇੱਕ ਤਜਰਬੇਕਾਰ ਵਕੀਲ ਨੇ। 2024 'ਚ ਉਹ ਕੰਜ਼ਰਵੇਟਿਵ ਪਾਰਟੀ ਦੀ ਟਿਕਟ ਤੇ ਚੋਣ ਜਿੱਤਣ ਤੋਂ ਬਾਅਦ ਵਿਧਾਨ ਸਭਾ 'ਚ ਦਾਖਲ ਹੋਏ। ਉਸ ਦਾ ਪੰਜਾਬੀ ਸੰਗੀਤ ਨਾਲ ਡੂੰਘਾ ਸੰਬੰਧ ਹੈ। ਉਸ ਦੇ ਪਿਤਾ ਕੇ.ਐਸ. ਕੂਨਰ 1980 ਦੇ ਦਹਾਕੇ 'ਚ ਮਸ਼ਹੂਰ ਪੰਜਾਬੀ ਗਾਇਕ ਸਨ। ਕੰਜ਼ਰਵੇਟਿਵ ਪਾਰਟੀ ਦੇ ਵਿਧਾਇਕ ਸਟੀਵ ਕੂਨਰ ਨੇ ਵਿਧਾਨ ਸਭਾ 'ਚ ਇਹਨਾਂ ਕਲਾਕਾਰਾਂ ਜੈਜ਼ੀ ਬੀ, ਚੰਨੀ ਨਟਨ ਤੇ ਇੰਦਰਪਾਲ ਮੋਗਾ ਦੀ ਪ੍ਰਸ਼ੰਸਾ ਕੀਤੀ।
ਜਿਸ ਕਾਰਨ ਇੱਕ ਰਾਜਨੀਤਿਕ ਵਿਵਾਦ ਖੜ੍ਹਾ ਹੋ ਗਿਆ। ਆਜ਼ਾਦ ਵਿਧਾਇਕ ਡਲਾਸ ਬ੍ਰੋਡੀ ਨੇ ਇਸ ਸਨਮਾਨ ਨੂੰ ਅਸੈਂਬਲੀ ਦਾ ਅਪਮਾਨ ਦੱਸਿਆ ਹੈ। ਵਿਵਾਦ ਦਾ ਕੇਂਦਰ ਜੈਜ਼ੀ ਬੀ ਸੀ, ਜਿਸ ਤੇ ਖਾਲਿਸਤਾਨੀ ਲਹਿਰ ਨਾਲ ਸੰਬੰਧ ਹੋਣ ਦਾ ਦੋਸ਼ ਸੀ। ਡਲਾਸ ਬ੍ਰੋਡੀ 2024 ਅਕਤੂਬਰ ਤੋਂ ਬ੍ਰਿਟਿਸ਼ ਕੋਲੰਬੀਆ ਵਿਧਾਨ ਸਭਾ 'ਚ ਵੈਨਕੂਵਰ ਕੁਇਲਚੇਨਾ ਹਲਕੇ ਦੀ ਨੁਮਾਇੰਦਗੀ ਕਰ ਰਹੀ ਹੈ ਤੇ ਉਹਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਪਾ ਕੇ ਲਿਖਿਆ ਹੈ, ਅੱਜ ਕੁਝ ਪ੍ਰਮੁੱਖ ਖਾਲਿਸਤਾਨ ਪੱਖੀ ਵਿਅਕਤੀਆਂ ਦਾ BC Vidhan Sabha 'ਚ ਸਵਾਗਤ ਕੀਤਾ ਗਿਆ, ਜਿਸ 'ਚ ਦੋਵਾਂ ਪਾਰਟੀਆਂ ਦੇ ਵਿਧਾਇਕ ਸ਼ਾਮਿਲ ਸੀ, BC conservative ਤੇ NDP। ਇਹਨਾਂ ਵਿੱਚੋਂ ਕੁਝ ਵਿਅਕਤੀਆਂ ਨੇ ਆਪਣੇ ਸੰਗੀਤ ਵੀਡੀਓਜ਼ 'ਚ ਹਿੰਸਕ ਕੱਟੜਪੰਥੀਆਂ ਤੇ ਕਾਤਲਾਂ ਦੀ ਖੁੱਲ੍ਹ ਕੇ ਵਡਿਆਈ ਕੀਤੀ ਹੈ। ਇਹ ਸਾਡੀ ਅਸੈਂਬਲੀ ਲਈ ਸ਼ਰਮਨਾਕ ਹੈ। ਜੈਜ਼ੀ ਬੀ ਦਾ ਵਿਵਾਦਾਂ ਨਾਲ ਲੰਬਾ ਇਤਿਹਾਸ ਹੈ। ਜੈਜ਼ੀ ਬੀ ਪਹਿਲਾਂ ਵੀ ਵਿਵਾਦਾਂ 'ਚ ਰਹਿ ਚੁੱਕਿਆ ਹੈ। 2021 'ਚ ਭਾਰਤ ਸਰਕਾਰ ਵੱਲੋਂ ਜੈਜ਼ੀ ਬੀ ਦੇ ਟਵਿੱਟਰ ਅਕਾਊਂਟ ਤੇ ਪਾਬੰਦੀ ਲਾਉਣ ਦੀ ਬੇਨਤੀ ਕੀਤੀ ਗਈ ਸੀ। ਸਰਕਾਰ ਨੇ ਕਿਹਾ ਸੀ ਕਿ ਰੈਪਰ ਤੇ ਗਾਇਕ ਪੰਜਾਬ ਦੇ ਵੱਖਵਾਦੀ ਨੇਤਾ ਜਰਨੈਲ ਸਿੰਘ ਭਿੰਡਰਾਂਵਾਲਾ ਤੇ ਖਾਲਿਸਤਾਨ ਦੀ ਵਡਿਆਈ ਕਰਦਾ ਹੈ। ਇਸ ਤੋਂ ਇਲਾਵਾ 2024 'ਚ ਜੈਜ਼ੀ ਬੀ ਦੇ ਗੀਤ ਮੜਕ ਸ਼ੌਕੀਨ ਦੀ ਨੂੰ ਲੈ ਕੇ ਵੀ ਇੱਕ ਨਵਾਂ ਵਿਵਾਦ ਖੜ੍ਹਾ ਹੋ ਗਿਆ। ਇਹ ਗਾਣਾ YouTube ਤੇ ਰਿਲੀਜ਼ ਕੀਤਾ ਗਿਆ, ਜਿਸ 'ਚ ਔਰਤਾਂ ਵਿਰੁੱਧ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਕੀਤੀ ਗਈ ਸੀ। ਇਸ ਗਾਣੇ ਦੇ ਵਿਰੋਧ ਵਿੱਚ ਪੰਜਾਬ ਦੇ ਬਰਨਾਲਾ 'ਚ ਜੈਜ਼ੀ ਬੀ ਦਾ ਪੁਤਲਾ ਵੀ ਸਾੜਿਆ ਗਿਆ। ਜਿਵੇਂ ਹੀ ਵਿਵਾਦ ਵਧਿਆ, ਮਹਿਲਾ ਪੰਜਾਬ ਕਮਿਸ਼ਨ ਨੇ ਪੁਲਿਸ ਤੋਂ ਰਿਪੋਰਟ ਮੰਗੀ। ਬ੍ਰਿਟਿਸ਼ ਕੋਲੰਬੀਆ ਅਸੈਂਬਲੀ 'ਚ ਪੰਜਾਬੀ ਹਾਵੀ ਨੇ। ਪੰਜਾਬੀ ਮੂਲ ਦੇ 14 ਉਮੀਦਵਾਰ ਜਿੱਤੇ ਨੇ, ਜੋ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰਤੀਨਿਧਤਾ ਹੈ। ਇਹਨਾਂ ਵਿੱਚੋਂ 5 ਕੰਜ਼ਰਵੇਟਿਵ ਪਾਰਟੀ ਦੇ ਨੇ ਤੇ 9 ਨਿਊ ਡੈਮੋਕ੍ਰੈਟਿਕ ਪਾਰਟੀ ਭਾਵ NDP ਦੇ ਨਾਲ ਸੰਬੰਧਿਤ ਨੇ। ਪੰਜਾਬੀ ਭਾਈਚਾਰੇ ਦੀ ਰਾਜਨੀਤਿਕ ਭਾਗੀਦਾਰੀ ਤੇ ਪ੍ਰਭਾਵ ਲਗਾਤਾਰ ਵਧ ਰਿਹਾ ਹੈ। ਤੇ ਉਧਰ ਮੈਨੀਟੋਬਾ ਦੇ ਪ੍ਰੀਮੀਅਰ ਨੇ ਐਲਾਨ ਕਰ ਦਿੱਤਾ ਹੈ ਕਿ ਉਹਨਾਂ ਦੀ ਸਰਕਾਰ ਸੂਬੇ ਦੇ ਪੂਰਬੀ ਤੇ ਉੱਤਰੀ ਹਿੱਸਿਆਂ ਦੇ ਵਿੱਚ ਜੰਗਲ ਦੀ ਅੱਗ ਦੀਆਂ ਸਥਿਤੀਆਂ ਵਿਗੜਨ ਕਾਰਨ ਸੂਬੇ ਭਰ ਦੇ ਵਿੱਚ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕਰ ਰਹੀ ਹੈ। ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਜਾ ਚੁੱਕਿਆ ਹੈ ਮੈਨੀਟੋਬਾ ਸਰਕਾਰ ਦੇ ਵੱਲੋਂ। ਮੈਨੀਟੋਬਾ ਸਰਕਾਰ ਐਮਰਜੈਂਸੀ ਉਪਾਅ ਐਕਟ ਦੇ ਤਹਿਤ ਸੂਬੇ ਭਰ ਦੇ ਵਿੱਚ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕਰ ਚੁੱਕੀ ਹੈ। ਪ੍ਰੀਮੀਅਰ ਵੈਬ ਕੀਨੀਓ ਅਤੇ ਟਰਾਂਸਪੋਰਟੇਸ਼ਨ ਅਤੇ ਬੁਨਿਆਦੀ ਢਾਂਚਾ ਦੇ ਮੰਤਰੀ ਲੀਜ਼ਾ ਲੇਨਰ ਨੇ ਕਿਹਾ ਹੈ ਕਿ ਐਮਰਜੈਂਸੀ ਉਪਾਅ ਸੰਗਠਨ ਲਈ ਜ਼ਿੰਮੇਵਾਰ ਨੇ ਤੇ ਮੈਨੀਟੋਬਾ ਦੇ ਜੰਗਲੀ ਅੱਗ ਅਤੇ ਐਮਰਜੈਂਸੀ ਪ੍ਰਬੰਧਨ ਅਧਿਕਾਰੀਆਂ ਦੀ ਸਿਫਾਰਿਸ਼ ਦੇ ਆਧਾਰ ਦੇ ਉੱਤੇ ਇਹ ਐਲਾਨ ਕੀਤਾ ਗਿਆ ਹੈ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਦੀ ਅਪੀਲ ਕੀਤੀ ਗਈ ਹੈ।
Province-wide state of emergency due to the wildfire situation. This is a significant step we are taking to uphold our obligation to keep people safe. We're talking about roughly 17,000 people that we are looking to provide safety to and to prevent the loss of life. The wildfires in northern Manitoba have intensified since we gave our update this morning. Wildfire and emergency management officials have now been advised that evacuation orders have been issued for the city of Flin Flon, the communities of Pimicikamak Cree Nation, Pukatawagan Cree Nation, and the Northern Affairs community of Cross Lake.
All told, we're looking at about 17,000 people in northern communities that are being evacuated from their homes over the next few hours. The majority of these folks will be coming to Winnipeg. This is the largest evacuation Manitoba will have seen in most people's living memory. For that reason, our government has triggered a province-wide state of emergency to allow us to respond to this crisis. It will provide provincial officials the ability to safely transport evacuees and to provide shelter for them. As we speak, officials are coordinating with local leaders and law enforcement to support evacuees. We're working alongside the City of Winnipeg and others who have facilities to prepare to welcome our fellow Manitobans. Earlier today, I spoke with Prime Minister Mark Carney to notify him of the state of emergency we have declared and to ask for help from the Canadian Armed Forces. The Prime Minister agreed to that request. I also had an opportunity to speak to Premier Scott Moe of Saskatchewan, and we're working together to ensure any Saskatchewan people and Manitobans who are accessing healthcare in our province and will be impacted by this disruption to healthcare will be cared for. We are already engaging with the Canadian Armed Forces in a very deep way to ensure that flights to move these thousands of people will be deployed imminently. Emergency Measures has triggered emergency alerts in Pimicikamak, Cross Lake, and Flin Flon with specific instructions about how to make your way to safety. All Manitobans should now have received an emergency alert on your phone informing you about the state of emergency being declared province-wide. And now I want to speak specifically to people in the wildfire zone. If you are in Flin Flon, please go to Winnipeg. If you are in Pimicikamak or Pukatawagan, listen to direction from your local leadership. This is a moment of fear and uncertainty. This is a moment of concern. But I want to tell you that your fellow Manitobans will welcome you. We will get through this difficult period, and we'll get through this trying period the way that we always do, by working together.
ਤੇ ਦੂਜੇ ਪਾਸੇ ਕੈਨੇਡਾ ਦੀ ਸਭ ਤੋਂ ਵੱਡੀ ਟੈਕਸੀ ਕੰਪਨੀ ਦਾ ਵੱਡਾ ਬਿਆਨ ਆਇਆ। ਟੋਰਾਂਟੋ ਦੀ ਸਭ ਤੋਂ ਵੱਡੀ ਟੈਕਸੀ ਕੰਪਨੀ ਨੇ 2026 ਤੱਕ ਪਹੁੰਚਯੋਗ ਕੈਬਸ ਦੀ ਘਾਟ ਦੀ ਚੇਤਾਵਨੀ ਦੇ ਦਿੱਤੀ ਹੈ। ਬੈਕ ਟੈਕਸੀ ਦਾ ਬਿਆਨ ਆਇਆ। ਬੈਕ ਟੈਕਸੀ ਦਾ ਕਹਿਣਾ ਹੈ ਕਿ 100 ਦੇ ਵਿੱਚੋਂ 98 ਪਹੁੰਚਯੋਗ ਵਾਹਨ ਮਾਰਚ 2026 ਦੇ ਵਿੱਚ ਉਮਰ ਸੀਮਾ ਤੱਕ ਪਹੁੰਚ ਜਾਣਗੇ। ਭਾਵ 98 ਕੈਬਸ ਅਜਿਹੀਆਂ ਹੋਣਗੀਆਂ ਜੋ ਰਿਟਾਇਰਮੈਂਟ ਦੇ ਕੰਢੇ ਤੇ ਪਹੁੰਚ ਜਾਣਗੀਆਂ ਤੇ ਫਿਰ ਉਹਨਾਂ ਨੂੰ ਬੰਦ ਕਰਨਾ ਹੀ ਮੁਨਾਸਿਬ ਸਮਝਿਆ ਜਾਏਗਾ।
ਸ਼ਾਹ ਹਜ਼ਾਟ ਕਹਿੰਦੇ ਨੇ ਕਿ ਟੋਰਾਂਟੋ 'ਚ ਇੱਕ ਪਹੁੰਚਯੋਗ ਟੈਕਸੀ ਚਲਾਉਣਾ ਬਹੁਤ ਫਲਦਾਇਕ ਹੈ। ਉਸ ਨੂੰ ਲੋਕਾਂ ਦੀ ਮਦਦ ਕਰਨ 'ਚ ਮਜ਼ਾ ਆਉਂਦਾ ਹੈ, ਪਰ ਇਹ ਵਿੱਤੀ ਤੌਰ ਤੇ ਓਨਾ ਫਲਦਾਇਕ ਨਹੀਂ ਹੈ, ਭਾਵੇਂ ਉਹ ਹਫ਼ਤੇ ਦੇ 7 ਦਿਨ ਕੰਮ ਕਰਦਾ ਹੋਵੇ। ਉਹ ਕਹਿੰਦਾ ਹੈ ਕਿ ਵਾਹਨ ਨਾਲ ਜੁੜੀਆਂ ਲਾਗਤਾਂ ਇੱਕ ਮਾਰਗੇਜ ਦੇ ਬਰਾਬਰ ਨੇ। ਅਗਲੇ ਸਾਲ ਦੇ ਸ਼ੁਰੂ 'ਚ ਟੋਰਾਂਟੋ ਦੀਆਂ ਸੜਕਾਂ ਤੇ ਲਗਭਗ 100 ਘੱਟ ਪਹੁੰਚਯੋਗ ਟੈਕਸੀਆਂ ਹੋ ਸਕਦੀਆਂ ਨੇ, ਕਿਉਂਕਿ ਕੈਨੇਡਾ ਦੀ ਸਭ ਤੋਂ ਵੱਡੀ ਟੈਕਸੀ ਕੰਪਨੀ ਨੇ ਚੇਤਾਵਨੀ ਦਿੱਤੀ ਹੈ ਕਿ ਉਸ ਦੇ ਜ਼ਿਆਦਾਤਰ ਪਹੁੰਚਯੋਗ ਫਲੀਟ ਸ਼ਹਿਰ ਦੀਆਂ ਸੀਮਾਵਾਂ ਤੋਂ ਵੱਧ ਪੁਰਾਣੇ ਹੋ ਜਾਣਗੇ ਤੇ ਨਵੇਂ ਡਰਾਈਵਰਸ ਨੂੰ ਇਹ ਭੂਮਿਕਾ ਨਿਭਾਉਣ ਲਈ ਕਾਫੀ ਪ੍ਰੋਤਸਾਹਨ ਨਹੀਂ ਹੈ। ਆਪਰੇਸ਼ਨ ਮੈਨੇਜਰ ਕ੍ਰਿਸਟੀਨ ਹਬਾਰਡ ਦੇ ਅਨੁਸਾਰ ਮਾਰਚ 2026 ਤੱਕ ਬੇਕ ਦੇ 100 ਪਹੁੰਚਯੋਗ ਵਾਹਨਾਂ ਵਿੱਚੋਂ 98 ਨੂੰ ਬਦਲਣ ਦੀ ਲੋੜ ਹੋਵੇਗੀ। ਸ਼ਹਿਰ ਦੇ ਫਲੀਟ ਸਮਾਂ ਖਰੀਦਣ ਲਈ ਯਤਨ ਕੀਤੇ ਨੇ, ਜਿਸ 'ਚ ਵੀਲਚੇਅਰ ਪਹੁੰਚਯੋਗ ਵਾਹਨਾਂ ਨੂੰ 7 ਦੀ ਬਜਾਏ 10 ਸਾਲਾਂ ਤੱਕ ਸੜਕਾਂ ਤੇ ਚੱਲਣ ਦੀ ਆਗਿਆ ਦੇਣਾ ਸ਼ਾਮਿਲ ਹੈ। ਹਬਾਰਡ ਕਹਿੰਦੇ ਨੇ ਕਿ ਬੈਕ ਦੇ ਸੰਬੰਧਿਤ ਡਰਾਈਵਰ ਨੌਕਰੀ ਲਈ ਸਾਈਨ ਅਪ ਨਹੀਂ ਕਰਨਾ ਚਾਹੁਣਗੇ ਜਦ ਤੱਕ ਉਦਯੋਗ ਲਈ ਹੋਰ ਵਿੱਤੀ ਸਹਾਇਤਾ ਪ੍ਰਦਾਨ ਨਹੀਂ ਕੀਤੀ ਜਾਂਦੀ। ਸਿਟੀ ਦਾ ਕਹਿਣਾ ਹੈ ਕਿ ਇਹ ਡਰਾਈਵਰਾਂ ਲਈ ਪ੍ਰੋਤਸਾਹਨ ਪ੍ਰੋਗਰਾਮ ਤੇ ਗ੍ਰਾਂਟਾਂ ਦੀ ਪੇਸ਼ਕਸ਼ ਕਰਦਾ ਹੈ। ਰਾਈਡ ਹੇਲਿੰਗ ਸੇਵਾਵਾਂ ਨੇ ਉਸ ਦੇ ਕਾਰੋਬਾਰ ਦਾ ਕੁਝ ਹਿੱਸਾ ਖੋਹ ਲਿਆ ਹੈ। ਹਜ਼ਾਰਟ ਕਹਿੰਦੇ ਨੇ ਕਿ ਪਹੁੰਚਯੋਗ ਸਵਾਰੀਆਂ ਦੀ ਇੰਨੀ ਜ਼ਿਆਦਾ ਲੋੜ ਹੈ ਕਿ ਉਹ ਅਕਸਰ ਇੱਕ ਤੋਂ ਬਾਅਦ ਇੱਕ ਸਵਾਰੀਆਂ ਬੁੱਕ ਕਰਾਉਂਦੇ ਨੇ। ਉਹ ਕਹਿੰਦੇ ਨੇ ਕਿ ਉਹਨਾਂ ਨੇ ਹਾਲ ਹੀ ਦੇ ਵਿੱਚ ਇੱਕ ਦਿਨ ਦੀ ਛੁੱਟੀ ਲੈਣ ਦੀ ਕੋਸ਼ਿਸ਼ ਕੀਤੀ ਤੇ ਇੱਕ ਕਲਾਇੰਟ ਨੂੰ ਮੁੜ ਵਸੇਬੇ ਲਈ ਮੁਲਾਕਾਤ ਤੇ ਲਿਜਾਣ ਲਈ ਐਮਰਜੈਂਸੀ ਕਾਲ ਆਈ, ਜਿਸ ਲਈ ਉਹ ਸਹਿਮਤ ਹੋ ਗਏ। ਹਬਾਰਡ ਦਾ ਕਹਿਣਾ ਹੈ ਕਿ ਜਦੋਂ ਪਹੁੰਚਯੋਗ ਕੈਬ ਚਲਾਉਣ ਦੀ ਭੂਮਿਕਾ ਨਿਭਾਉਣ ਦੀ ਗੱਲ ਆਉਂਦੀ ਹੈ ਤਾਂ ਡਰਾਈਵਰਸ ਵਿੱਚ ਪ੍ਰੇਰਣਾ ਤੇ ਦਿਲਚਸਪੀ ਦੀ ਘਾਟ ਹੁੰਦੀ ਹੈ। ਡਰਾਈਵਰਾਂ ਨੂੰ ਇੱਕ ਨਵੀਂ ਮਿਨੀ ਵੈਨ ਖਰੀਦਣ ਅਤੇ ਅਨੁਕੂਲਿਤ ਕਰਨ ਲਈ ਤਿਆਰ ਹੋਣਾ ਪੈਂਦਾ ਹੈ। ਉਹ ਕਹਿੰਦੇ ਨੇ ਕਿ ਹਾਲ ਹੀ ਦੇ ਸਾਲਾਂ 'ਚ ਬਾਲਣ ਅਤੇ ਬੀਮੇ ਦੇ ਨਾਲ-ਨਾਲ ਇਹ ਲਾਗਤਾਂ ਅਸਮਾਨ ਛੂ ਗਈਆਂ ਨੇ। ਹਬਾਰਡ ਦਾ ਕਹਿਣਾ ਹੈ ਕਿ ਸਿਟੀ ਨੂੰ ਇੱਕ ਕੇਂਦਰੀਕ੍ਰਿਤ ਪ੍ਰਣਾਲੀ ਲਾਗੂ ਕਰਨੀ ਚਾਹੀਦੀ ਹੈ, ਜਿਸ 'ਚ ਸਾਰੀਆਂ ਪਹੁੰਚਯੋਗ ਕੈਬਸ ਨੂੰ ਇੱਕ ਥਾਂ ਤੇ ਜੋੜਿਆ ਜਾਵੇ ਤਾਂ ਜੋ ਪਹੁੰਚਯੋਗ ਕੈਬ ਤੇ ਕਾਲ ਕਰਨ ਵਾਲਿਆਂ ਲਈ ਉਲਝਣ ਤੇ ਉਡੀਕ ਸਮੇਂ ਨੂੰ ਘੱਟ ਕੀਤਾ ਜਾ ਸਕੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।